आप देख रहे हो Daily Public Live।
ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਪਠਾਨਕੋਟ ਵੱਲੋਂ ਜ਼ਿਲ੍ਹਾ ਪ੍ਰਧਾਨ ਗੁਰਦਿਆਲ ਸੈਣੀ ਦੀ ਅਗਵਾਈ ਵਿੱਚ ਨਵ ਨਿਯੁਕਤ ਡੀਐਸਪੀ ਜਗਦੀਸ਼ ਰਾਜ ਨੂੰ ਸਨਮਾਨਿਤ ਕੀਤਾ ਗਿਆ ਅਤੇ ਮੀਟਿੰਗ ਵਿੱਚ ਹੋਰ ਵੀ ਵਿਚਾਰ ਵਟਾਂਦਰੇ ਕੀਤੇ ਗਏ। ਆਓ ਦੇਖਦੇ ਹਾਂ ਪੂਰੀ ਖਬਰ।
ਜੈ ਜਨਤਾ, ਜੈ ਭਾਰਤ। ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਪਠਾਨਕੋਟ ਜਿੰਦਾਬਾਦ। ਅੱਜ ਸਾਡੀ ਮਹੀਨਾਵਾਰ ਮੀਟਿੰਗ ਆ ਜਿਹੜੀ ਹੁੰਦੀ ਆ, ਪੰਦਰਾਂ ਤਰੀਕ ਨੂੰ ਉਹਦੀ ਹੋਈ ਆ ਸਾਡੇ ਸਾਡੇ ਮੁਲਾਜ਼ਮਾਂ ਦੀ। ਇਹਦੇ ਵਿੱਚ ਆਪੋ ਆਪਣੇ ਵਿਚਾਰ ਰੱਖੇ ਗਏ ਆ। ਸਭ ਤੋਂ ਪਹਿਲਾਂ ਅਸੀਂ ਸਾਡੇ ਜਿਹੜੇ ਨਵ ਨਿਯੁਕਤ ਡੀਐਸਪੀ ਸਾਹਿਬ ਸ਼੍ਰੀ ਜਗਦੀਸ਼ ਰਾਜ ਜੀ ਅਤਰੀ ਜੀ, ਉਹਨਾਂ ਨੂੰ ਅਸੀਂ ਬੇਨਤੀ ਕੀਤੀ, ਉਹ ਸਾਡੇ ਦਫ਼ਤਰ ਆਏ ਔਰ ਉਹਨਾਂ ਨੂੰ ਅਸੀਂ ਜੋ ਵੀ ਸਾਡੇ ਕੋਲ ਉਹਨਾਂ ਦਾ ਇੱਜ਼ਤ ਮਾਣ ਹੁੰਦਾ ਹੋ ਸਕਦਾ ਸੀ ਸਾਡੇ ਵੱਲੋਂ, ਉਹ ਉਹਨਾਂ ਦਾ ਕੀਤਾ ਔਰ ਉਹ ਸਾਰੇ ਮੁਲਾਜ਼ਮਾਂ ਨੂੰ ਮਿਲ ਕੇ ਗਏ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਦੂਸਰਾ, ਜਿਹੜਾ ਇੱਕ ਆਈਪੀਐਸ ਤੇ ਇੱਕ ਜਿਹੜਾ ਏਐਸਆਈ ਨੇ ਜਿਹੜਾ ਉੱਥੇ ਹਰਿਆਣੇ ਦੇ ਵਿੱਚ ਜਿਹੜੀ ਖੁਦਕੁਸ਼ੀਆਂ ਕੀਤੀ ਆ, ਉਹਦੇ ਉੱਤੇ ਦੁੱਖ ਪ੍ਰਗਟ ਕੀਤਾ ਆ। ਬਾਕੀ ਗਾਇਕ ਜਵੰਦਾ ਜਵੰਦਾ ਔਰ ਉਹਦੇ ਨਾਲ ਇੱਕ ਜਿਹੜਾ ਹੋਰ ਭਲਵਾਨ, ਉਹਨਾਂ ਦਾ ਮੈਨੂੰ ਨਾਂ ਹੁਣ ਯਾਦ ਨਹੀਂ, ਵਿੰਦਰ ਵਰਿੰਦਰ ਘੁੰਮਣ, ਉਹਨਾਂ ਦੇ ਮੌਤ ਦੇ ਉੱਤੇ ਗਹਿਰਾ ਦੁੱਖ ਪ੍ਰਗਟ ਕੀਤਾ ਗਿਆ ਵਾ ਸਾਰਿਆਂ ਵੱਲੋਂ, ਕਿਉਂਕਿ ਉਹ ਇੱਕ ਪੰਜਾਬ ਦੀ ਇੱਕ ਬੋਲ, ਪੰਜਾਬ ਦੇ ਬੋਲ ਸੀ, ਪੰਜਾਬ ਦੀ ਜਿੰਦ ਜਾਨ ਸੀ, ਜਿਹੜੀ ਉਹ ਸਦਿਆ ਵਸੀਲੀ ਦਾ ਜਿਹੜਾ ਪੂਰਾ ਸਦੀਵੀ ਵਿਛੋੜਾ ਨਹੀਂ ਹੋ ਸਕਦਾ। ਸੋ ਹੁਣ ਅੱਜ ਦੀਵਾਲੀ ਦੇ ਬਾਰੇ ਵੀ ਵਿਚਾਰਾਂ ਵਟਾਂਦਰੇ ਕੀਤੇ ਗਏ ਆ। ਬਾਕੀ ਹੀ ਅਹ, ਜਿਹੜਾ ਕਿ ਸਾਡੇ ਮੁਲਾਜ਼ਮਾਂ ਸਾਰਿਆਂ ਟੋਟਲ ਪੰਜਾਬ ਦੇ ਮੁਲਾਜ਼ਮਾਂ ਦੇ ਬਾਰੇ, ਜਿਹੜਾ ਜਿਨ੍ਹਾਂ ਦੇ ਡੀਏ ਨਹੀਂ ਦੇ ਰਹੇ, ਲੀਵ ਐਨਕੈਸ਼ਮੈਂਟ ਨਹੀਂ ਦੇ ਰਹੇ, ਉਹਦੇ ਬਾਰੇ ਵਿਚਾਰ ਵਟਾਂਦਰਾ ਹੋਇਆ, ਜਿਹਦੇ ਬਾਰੇ ਉੱਚ ਅਫਸਰਾਂ ਨੂੰ ਮਿਲਿਆ ਜਾਊਗਾ। ਬਾਕੀ ਹੁਣ ਦੀਵਾਲੀ ਦਾ ਤਿਉਹਾਰ ਆਉਣ ਵਾਲਾ, ਬੜੇ ਪਵਿੱਤਰ ਤਿਉਹਾਰ ਨੇ ਇਹ ਔਰ ਸਾਰੇ ਅ, ਸਮਾਜ ਦੇ ਇਕੱਠੇ ਨੇ ਔਰ ਇਹਦੇ ਵਿੱਚ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਔਰ ਸਾਰੇ ਜਿਹੜੇ ਆ ਬੜੀਆਂ ਖੁਸ਼ੀਆਂ ਮਨਾਉਣ, ਕੋਈ ਉਹੋ ਜਿਹੀਆਂ ਦੁਖਦਾਈ ਘਟਨਾ ਜਿਹੜੀਆਂ ਨਾ ਆਉਣ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਸਮਾਜ ਨੂੰ ਜਿਹੜਾ ਉਹ ਇੱਕ ਅ, ਆਪਣਾ ਵਿਚਾਰ ਦਿੰਦਾ ਕਿ ਆਪਾਂ ਨੂੰ ਹਮੇਸ਼ਾ ਅਲਰਟ ਰਹਿਣਾ ਚਾਹੀਦਾ। ਜੋ ਕੁਝ ਅੱਜ ਕੱਲ ਹੋ ਰਿਹਾ ਪੋਲਿਟਿਕਸ ਦੇ ਤੌਰ ਤੇ, ਬਿਊਰੋਕ੍ਰੇਸੀ ਦੇ ਤੌਰ ਤੇ, ਉਹ ਤੋਂ ਸੁਚੇਤ ਰਹਿਣ ਦੀ ਲੋੜ ਆ। ਜੈ ਜਨਤਾ, ਜੈ ਭਾਰਤ, ਪੁਲਿਸ ਪੈਨਸ਼ਨਰ ਜਿੰਦਾਬਾਦ।